पंजाबी लोग बहुत दिलदार होते हैं।
ਹਾਂਜੀ।
पंजाबी लोग बहुत दिलदार होते हैं।
ਤੇ ਲੋਕੇਸ਼ਨ ਕਹਿੰਦੀ ਆ ਕਿ ਤੁਸੀਂ ਬਿਲਕੁਲ ਸਹੀ ਜਾ ਰਹੇ ਹੋ। ਆਪਾਂ ਹਵਾ ਭਰੀ ਸਾਈਕਲ ਤਾਂ ਹਵਾ ਨਹੀਂ ਚੱਲੀ, ਫਿਰ ਨਿਕਲ ਗਈ। ਸਮਾਨ ਲੱਦਿਆ ਤੇ ਪੈਂਚਰ ਆ। ਇਹ ਵੀਰ ਨੂੰ ਆਪਾਂ ਕਿਹਾ ਪੈਂਚਰ ਲਾ ਦਿਓ, ਇਹ ਹੁਣ ਪੈਂਚਰ ਲਾਉਣ ਡਏ ਆ। ਹਵਾ ਆਪਾਂ ਭਰ ਕੇ ਲਗਾਏ ਹਾਂ, ਹਵਾ ਉਸ ਵੇਲੇ ਨਿਕਲ ਗਈ ਤੇ ਆਪਣਾ ਸਮਾਨ ਦਾ ਭਰ ਜ਼ਿਆਦਾ, ਪਰ ਪੈਂਚਰ ਵੀ ਕਾਫੀ ਹੈ। ਮੇਖ ਮੁਖ ਵੱਜੀ ਭਾਜੀ, ਯਾ ਨਟ ਵੱਜਾ ਕਿੱਲ ਕਿੱਲ ਬੜਾ ਹੈ ਪੈਂਚਰ ਹਨਾ। ਲਓ ਜੀ, ਪੈਂਚਰ ਲਵਾ ਕੇ ਫਿਰ ਚੱਲਦੇ ਆ ਅਗਲੇ ਪਾਸੇ। ਲਓ ਜੀ, ਇਹ ਤਕਨੀਕ ਪੈਂਚਰ ਲਾਉਣ ਦੀ। ਪੈਂਚਰ ਲਾਤਾ ਭਾਈ। ਪੈਂਚਰ ਆਪਾਂ ਆਪ ਵੀ ਲਾ ਲਈਦਾ, ਪਰ ਇੱਟ ਘਾਲ ਹੋ ਜਾਂਦੀ ਨਾ। ਹਾਂ, ਲਓ ਜੀ, ਨਿਕਲਿਆ ਨਵਾਂ। ਵੀਰ ਨੇ ਐਂ ਹੀ ਲਾਤਾ ਪੈਂਚਰ ਚੱਕੇ ਖੜੇ ਤੇ।
पंजाबी लोग बहुत दिलदार होते हैं।
ਹਾਂਜੀ,
पंजाबी लोग बहुत दिलदार होते हैं।
ਲਓ ਜੀ, ਆਪਾਂ ਆ ਗਏ ਇੱਥੇ, ਸਾਈਕਲ ਪੈਂਚਰ ਹੋ ਗਿਆ ਏ ਤੇ ਵੀਰ ਕੋਲ ਆਪਾਂ ਪੈਂਚਰ ਲਵਾਇਆ ਭਾਜੀ ਕੋਲੋਂ। ਪਹਿਲਾਂ ਹਵਾ ਭਰ ਕੇ ਲਗਾਏ ਤੇ ਭਾਜੀ ਦੁਕਾਨ ਤੇ ਨਹੀਂ ਹੈਗੇ। ਮੈਨੂੰ ਕਹਿੰਦੇ ਹਵਾ ਭਰ ਲੈਣੀ, ਮੈਂ ਕਿਹਾ ਵੀ ਤੁਸੀਂ ਹੈ ਨਹੀਂ। ਕਹਿੰਦੇ ਵੀ ਕੋਈ ਚੱਕਰ ਨਹੀਂ, ਤੁਸੀਂ ਹਵਾ ਭਰ ਲਓ ਸਰਦਾਰ। ਹੁਣ ਆਪਾਂ ਆਏ, ਹੁਣ ਪੈਂਚਰ ਲਵਾ ਲਿਆ ਤੇ ਵੀਰ ਨੂੰ ਮੈਂ ਪੈਸੇ ਪੁੱਛੇ ਪਹਿਲਾਂ, ਕਹਿੰਦੇ ਨਹੀਂ, ਫਿਰ ਕਹਿੰਦੇ ਵੀ ਚਲੋ ਪੰਜਾਹ ਲੈਣੇ ਗਾਹਕ ਤੇ ਤੁਸੀਂ ਤੀਹ ਦੇ ਦਿਓ। ਕਹਿੰਦੇ ਕਹਿੰਦੇ ਅਸੀਂ ਬੰਦਾ ਵੇਖ ਕੇ ਪੈਸੇ ਲਈਦੇ ਆ, ਤੇ ਆਂਹਦੇ ਪੰਜਾਬੀ ਤੁਸੀਂ ਦਿਲਦਾਰ ਹੁੰਦੇ। ਤੇ ਬਾਕੀ ਮੈਂ ਕਿਹਾ ਵੀ ਇੱਥੋਂ ਦੇ ਲੋਕ ਵੀ ਬਹੁਤ ਵਧੀਆ ਲੋਕ ਨੇ, ਬਹੁਤ ਪਿਆਰ ਦਿੰਦੇ ਭਾਜੀ, ਅੱਛਾ ਮਿਲਤੇ ਹੈ, ਅੱਛਾ ਪਿਆਰ ਦੇ, ਕभी ਕਹੀਂ ਰੁਕਤੇ हैं तो ਜਾ ਰਹੇ। ਠੀਕ ਹੈ ਭਾਜੀ, thank you ਜੀ। ਚਲੋ ਜੀ, ਇੱਥੇ ਆਪਾਂ ਰਹਿਣ ਲੱਗ ਪਏ ਨੇ, ਉੱਥੋਂ ਦੇ ਫਿਰ ਲਾਗੇ ਲਾਗੇ ਦੇ ਘਰ ਬਾਰ, ਸੜਕਾਂ, ਗਲੀਆਂ ਸਭ ਤੁਹਾਨੂੰ ਆਪੋ ਆਪਣੀਆਂ ਲੱਗਣ ਲੱਗ ਪੈਂਦੀਆਂ। ਤੇ ਇਹ ਗਲੀ 'ਚ ਹੁਣ ਚੌਥਾ ਪੰਜਵਾਂ ਗੇੜਾ ਹੋ ਚੱਲਿਆ, ਪੰਜਵਾਂ ਛੇਵਾਂ ਆਪਣਾ ਕੱਲ੍ਹ ਪਰਸੋਂ ਦਾ। ਤੇ ਗਲੀ ਹੁਣ ਐ ਪੈਰਾਂ ਤੇ ਚੜ੍ਹ ਗਈ ਆ ਤੇ ਆਪਾਂ ਆਪਣੀ ਜੀ ਲੱਗਦੀ। ਤੇ ਆ ਹੋਈ ਚੌਂਕ ਜਿਹੜਾ ਆਪਾਂ ਰੋਜ਼ ਲੰਘਦੇ ਆ, ਟੱਪਦੇ ਆ, ਤੇ ਇੱਥੇ ਲਾਈਟਾਂ ਹੋ ਜਾਂਦੀਆਂ। ਲਾਈਟ ਹਰੀ ਆ, ਹੋ ਰਹੀ ਆ ਆਪਾਂ ਛੇਤੀ ਛੇਤੀ। ਲਓ ਜੀ, ਉਹ ਵੀ ਚੱਲ ਪਈ।
ਲਓ ਜੀ, ਇਹ ਸਾਹਮਣੇ ਘੰਟਾ ਘਰ ਨੂੰ ਰੋਡ ਜਿਹੜਾ ਜਾਂਦਾ, ਆਪਾਂ ਜਾਂਦੇ ਆ ਇੱਧਰ ਨੂੰ। ਤੇ ਪਹਿਲਾਂ ਦੇਖ ਕੇ ਇੱਥੇ ਇੱਕ ਰਾਂ ਲੋਕੇਸ਼ਨ ਚੈੱਕ ਕਰਦੇ ਹਾਂ। ਬਾਕੀ ਭੀੜ ਭੜੱਕਾ ਚੰਗਾ, ਪਰ ਇਹ ਫਿਰ ਵੀ ਇਹ ਆਪਾਂ ਜੋਧਪੁਰ ਦਾ ਨਵਾਂ ਰੋਡ, ਇਹ ਆਪਾਂ ਪੁਲ ਤੋਂ ਉਤਰੇ ਆ। ਇਹ ਇੱਧਰ ਆ ਜਤਿੰਦਰ ਆਪਣੇ ਪੁਲਸੀਏ ਦਾ ਦੋਸਤ ਗੋਲੂ ਵੀਰ, ਦਿੱਲੀ ਤੋਂ ਗੋਲੂ ਭਰਾ, ਹੁਣੇ ਹੁਣੇ ਉਹਦਾ ਵਿਆਹ ਆ ਤੇ ਜਤਿੰਦਰ ਦੀ ਗਏ ਸੀਗੇ ਵਿਆਹ ਤੇ। ਤਾਂ ਵੀਰ ਨਾਲ ਉਦੋਂ ਦੀ ਗੱਲ ਹੋ ਰਹੀ ਆਪਣੀ ਜਿੱਦਣ ਦੀ ਆਪਾਂ ਆਏ ਆ, ਪਰ ਥੋੜਾ ਜਿਹਾ ਕੀ ਸੀਗਾ ਵੀ ਉਹਦਾ ਇੱਥੋਂ ਬਾਰਾਂ ਤੇਰਾਂ ਕਿਲੋਮੀਟਰ ਦੂਰ ਸੀਗਾ ਜਿੱਥੇ ਉਹ ਰਹਿੰਦਾ ਵੀਰ ਕਮਰਾ। ਤੇ ਮੈਂ ਆਪਾਂ ਫਿਰ ਕਿਲਾ ਕੁਲਾ ਘੁੰਮਣ ਕਰਕੇ ਫਿਰ ਇੱਥੇ ਹੀ ਗੁਰਦੁਆਰਾ ਸਾਹਿਬ 'ਚ ਦੋ ਦਿਨ ਲਾਏ ਤੇ ਅੱਜ ਤੀਜੇ ਦਿਨ ਹੁਣ ਆਪਾਂ ਗੋਲੂ ਵੀਰ ਕੋਲ ਚੱਲੇ ਹਾਂ। ਉੱਥੇ ਹੁਣ ਉਹਦੇ ਕੋਲ ਚੱਲਾਂਗੇ, ਵੀਰ ਕੋਲ, ਗੋਲੂ ਕੋਲ ਰਵਾਂਗੇ, ਰੁਕਾਂਗੇ ਤੇ ਬਾਕੀ ਦੇਖਦੇ ਚੱਲ ਕੇ ਕੀ ਮਾਹੌਲ ਆ ਗੋਲੂ ਬਾਈ। ਹੂੰ ਇਹ ਆ ਜੋਧਪੁਰ ਦੀਆਂ ਸੜਕਾਂ। ਸਾਫ ਸੁਥਰਾ ਸ਼ਹਿਰ ਆ ਯਾਰ, ਬਹੁਤ ਸੋਹਣਾ ਸ਼ਹਿਰ ਆ ਤੇ ਦਿਲ ਲੱਗਦਾ ਸ਼ਹਿਰ 'ਚ। ਤੇ ਫੁੱਟਪਾਥ, ਸੜਕਾਂ, ਲੋਕ, ਜਿੱਧਰ ਮਰਜ਼ੀ ਚਲੇ ਜਾਓ, ਮਾਨ ਸਤਿਕਾਰ ਪਿਆਰ ਮਿਲਦਾ ਹੀ ਮਿਲਦਾ ਤੁਹਾਡੀ ਦਸਤਾਰ ਨੂੰ, ਤੁਹਾਡੇ ਪੱਗ ਨੂੰ। ਲੋਕ ਬਹੁਤ ਪਿਆਰ ਦਿੰਦੇ ਬਾਈ। ਸਰਦਾਰ ਜੀ, ਭਾਜੀ ਕਹਿ ਕੇ ਆਵਾਜ਼ ਮਾਰਨੇ। ਲਓ ਜੀ, ਇਹ ਰੋਡ ਤੇ ਆਪਾਂ ਪਏ ਆ, ਰੋਡ ਜੈਪੁਰ ਨੂੰ ਜਾਂਦਾ ਵਾ। ਜੋ ਜੈਪੁਰ ਹੈਗਾ ਵਾ ਤਿੰਨ ਸੌ ਪੈਂਹਠ, ਪਾਲੀ ਅਠਾਸੀ, ਜਾਟਨ ਸੱਤਰ। ਤੇ ਆਪਾਂ ਚੱਲਾਂਗੇ ਇੱਧਰ ਵੀ ਜਾਵਾਂਗੇ, ਪਰ ਪਹਿਲਾਂ ਆਪਾਂ ਵਾਹਿਗੁਰੂ ਕਿਰਪਾ ਕਰੇ ਮਾਊਂਟ ਆਬੂ ਵੇਖਾਂਗੇ, ਝੀਲਾਂ ਦਾ ਸ਼ਹਿਰ ਉਦੈਪੁਰ ਵੀ ਵੇਖਾਂਗੇ, ਮਾਊਂਟ ਆਬੂ ਪਹਾੜੀ ਏਰੀਆ ਰਾਜਸਥਾਨ ਦਾ, ਹਿਮਾਚਲ, ਉਹ ਦੇਖਾਂਗੇ ਬਾਈ ਜੀ। ਤੇ ਆਪਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੋਧਪੁਰ ਸ਼ਹਿਰ ਦਾ ਟੂਰ। ਜੋਧਪੁਰ ਸ਼ਹਿਰ ਰਾਜਿਆਂ ਮਹਾਰਾਜਿਆਂ ਦਾ ਸ਼ਹਿਰ ਆ, ਮਹਿਲਾਂ ਦਾ ਸ਼ਹਿਰ, ਕਿਲਿਆਂ ਦਾ ਸ਼ਹਿਰ, ਮੰਦਰਾਂ ਦਾ ਸ਼ਹਿਰ, ਗੁਰਦੁਆਰਿਆਂ ਦਾ ਸ਼ਹਿਰ, ਹਰੇਕ ਤਰ੍ਹਾਂ ਦਾ ਖਾਣ ਪੀਣ ਇੱਥੋਂ ਦਾ ਮਸ਼ਹੂਰ। ਤੇ ਜੋਧਪੁਰ ਬਹੁਤ ਸੋਹਣਾ ਸੁਨੱਖਾ ਤੇ ਸਾਫ ਸੁਥਰਾ ਸ਼ਹਿਰ ਆ ਤੇ ਉਨਾ ਹੀ ਸਾਫ ਸੁਥਰੇ ਲੋਕ ਵੀ ਆ। ਚਲੋ ਆਟੇ 'ਚ ਉਹਨਾਂ ਵਿੱਚ ਕਿਰਕਤ ਹੁੰਦੀ ਆ, ਥੋੜੀ ਗੱਲ ਉਹ ਸਾਰਿਆਂ 'ਚ ਹੁੰਦੀ, ਪਰ ਵਧੀਆ ਲੋਕ ਨੇ, ਮਾਣ ਸਤਿਕਾਰ ਪਿਆਰ। ਬਾਕੀ ਜੋਧਪੁਰ 'ਚ ਮੁਸਲਮਾਨ ਭਾਈਚਾਰਾ ਬਹੁਤ ਆ ਤੇ ਜਿਹੜੇ ਵੀ ਹੁਣ ਪੈਂਚਰ ਵਾਲਾ ਵੀਰ ਮਿਲਿਆ ਹੋਇਆ ਬਣੋ ਮੁਸਲਮਾਨ ਸੀਗਾ ਵੀਰ, ਤੇ ਉਹਨਾਂ ਵੱਲੋਂ ਵੀ ਵਧੀਆ ਮਾਣ ਸਤਿਕਾਰ ਦਿੱਤਾ ਜਾਂਦਾ।
ਤੇ ਤੁਸੀਂ ਵੀ ਆਪਣੀ ਵੀਡੀਓ ਨੂੰ ਵਧੀਆ ਪਿਆਰ ਦੇ ਰਹੇ ਹੋ ਤੇ ਬਹੁਤ ਖੁਸ਼ੀ ਹੁੰਦੀ ਆ ਜਦੋਂ ਤੁਸੀਂ ਤੁਹਾਡੀ ਦੁਆ ਆਉਂਦੀ ਆ, ਪਿਆਰ ਮਿਲਦਾ ਤੇ ਜੀ ਕਰਦਾ ਹੈ ਕਿ ਹੋਰ ਪੈਦਲ ਮਾਰੀਏ, ਹੋਰ ਟੂਰ ਲੰਮਾ ਕਰੀਏ। ਇੱਦਾਂ ਹੀ ਤੁਸੀਂ ਪਿਆਰ ਸਤਿਕਾਰ ਦਿੰਦੇ ਰਹਿਣਾ, ਬਣੇ ਰਹਿਣਾ ਵੀਡੀਓ ਨਾਲ। ਇੱਦਾਂ ਹੀ ਆਪਾਂ ਪੈਡਲ ਮਾਰਦੇ ਮਾਰਦੇ ਸਾਰਾ ਭਾਰਤ ਘੁੰਮਾਂਗੇ ਤੇ ਦੇਸ਼ਾਂ ਦੇਸ਼ਾਂ ਦੇ ਚੱਲਾਂਗੇ। ਵਾਹਿਗੁਰੂ ਕਿਰਪਾ ਕਰੇ ਤੁਹਾਡੇ ਪਿਆਰ ਸਤਿਕਾਰ। ਤੇ ਹੁਣ ਆਪਾਂ ਜਾ ਰਹੇ ਹਾਂ ਆਹ ਸੜਕਾਂ ਤੇ। ਇੱਥੋਂ ਆਪਾਂ ਦੇਖ ਲਈਏ ਲੋਕੇਸ਼ਨ, ਕਿਤੇ ਗਲਤੀ ਨਾ ਹੋ ਜਾਈਏ। ਤੇ ਲੋਕੇਸ਼ਨ ਕਹਿੰਦੀ ਆ ਕਿ ਤੁਸੀਂ ਬਿਲਕੁਲ ਸਹੀ ਜਾ ਰਹੇ ਹੋ। ਐ ਨੂੰ ਜਾ ਕੇ ਤੇ ਇੱਧਰ ਨੂੰ ਜਾਣਾ ਆਪਾਂ। ਤੇ ਆਪਣੀ ਅਜੇ ਮੰਜ਼ਿਲ ਹੈਗੀ ਆ ਨੌ ਕਿਲੋਮੀਟਰ ਦੂਰ। ਤੇ ਟਾਈਮ ਹੋ ਗਿਆ ਵਾ ਪੌਣੇ ਪੰਜ ਦਾ, ਪੌਣੇ ਪੰਜ, ਦਸ ਤਰੀਕ, ਦਿਨ ਬੁੱਧਵਾਰ। ਤੇ ਆਪਾਂ ਜਾ ਰਹੇ ਹਾਂ ਬਾਈ ਗੋਲੂ ਵੱਲ। ਬਾਕੀ ਅੱਜ ਆਪਾਂ ਵੇਖਿਆ ਥੜਾ ਵੇਖਿਆ, ਬਲੂ ਸਿਟੀ ਵੇਖੀ, ਤੇ ਪਰ ਸਾਈਕਲ ਦਾ ਸਾਥ ਨਹੀਂ, ਓਏ ਹੋਏ ਸਾਈਕਲ ਨੇ ਸਾਥ ਨਹੀਂ ਦਿੱਤਾ, ਪੈਂਚਰ ਹੋ ਗਿਆ। ਤੇ ਹੁਣ ਫਿਰ ਗੁਰਦੁਆਰਾ ਸਾਹਿਬ ਜਦੋਂ ਆਪਾਂ ਗਏ ਤਾਂ ਉੱਥੋਂ ਫੋਨ ਆਇਆ ਸੀ, ਕਹਿੰਦੇ ਕਿ ਜਾਂ ਤਾਂ ਰੁਕੋ, ਨਹੀਂ ਤਾਂ ਆਪਦਾ ਸਮਾਨ ਚੱਕੋ। ਮੰਨ ਲਓ ਪਤਾ ਹੀ ਆ ਹੋਟਲ 'ਚ ਜਾਈਏ ਉਹ ਵੀ ਦਸ ਬਾਰਾਂ ਵਜੇ ਸਮਾਨ ਚੁਕਾ ਦਿੰਦੇ, ਪਰ ਇਹ ਤਾਂ ਗੁਰਦੁਆਰਾ ਫਿਰ ਵੀ ਉਹਨਾਂ ਕੁਛ ਕਿਹਾ ਹੀ ਨਹੀਂ, ਆਪਣਾ ਫਰਜ਼ ਵੀ ਬਣਦਾ। ਹੋਰ ਵੀ ਵੀਰ ਭਰਾ ਰਹਿਣ ਵਾਲੇ ਬਹੁਤ ਆਉਂਦੇ ਆ। ਤੇ ਹੁਣ ਸਮਾਨ ਸੱਲਾ ਆਪਾਂ ਚੁੱਕ ਲਿਆਂਦਾ ਉੱਥੋਂ, ਹੁਣ ਚੱਲਾਂਗੇ ਆਪਾਂ ਗੋਲੂ ਬਾਈ ਕੋਲੇ, ਉੱਥੇ ਰੁਕਾਂਗੇ। ਫਿਰ ਵੇਖ ਲਈਏ ਲੋਕੇਸ਼ਨ। ਹਾਂ ਹਾਂ ਲੋਕੇਸ਼ਨ ਆਪਣੀ ਬਿਲਕੁਲ ਸੈੱਟ ਆ ਜੀ, ਬਿਲਕੁਲ ਲੋਕੇਸ਼ਨ ਦੇ ਹਿਸਾਬ ਨਾਲ ਜਾ ਰਹੇ ਆ ਬਾਈ ਗੋਲੂ ਵੱਲ। ਤੇ ਇਹ ਹੁਣ ਬਾਹਰ ਆ ਗਏ ਥੋੜਾ ਆਪਾਂ ਸ਼ਹਿਰੋਂ, ਭੀੜ ਭੜੱਕਾ ਘਟ ਗਿਆ ਆਵਾਜ਼। ਇਹ ਮਿਲਟਰੀ ਏਰੀਆ ਜਾਂ ਸਕਾਰਪੀਓ you R C, ਮੰਨ ਲਓ ਜੇ ਕੈਂਟ ਕਹਿ ਲਓ, ਕੈਂਟ ਏਰੀਆ, ਫੈਕਟਰੀਆਂ ਕੈਂਟ ਇੱਧਰ ਨੇ। ਚਲੋ ਚੱਲਦੇ ਹਾਂ ਅੱਗੇ ਜਾ ਕੇ। ਤੇ ਇਹ ਆ ਸੜਕਾਂ ਜੋਧਪੁਰ ਦੀਆਂ। ਹਾਂਜੀ, ਇਹ ਕਸਬਾ ਆਪਾਂ ਲੰਘ ਰਹੇ ਹਾਂ ਇੱਕ, ਜੋਧਪੁਰ ਤੋਂ ਕਾਫੀ ਬਾਹਰ ਆ ਗਏ ਸ਼ਹਿਰ ਤੋਂ। ਇਹ ਆ ਜੀ ਸ਼ਿਕਾਰਗੜ੍ਹ, ਇਹ ਰੋਡ ਵੀ ਸ਼ਿਕਾਰਗੜ੍ਹ ਆ ਤੇ ਕਸਬਾ ਵੀ ਸ਼ਿਕਾਰਗੜ੍ਹ ਆ ਜੀ। ਤੇ ਸ਼ਿਕਾਰਗੜ੍ਹ ਸ਼ਿਕਾਰ ਕਰਤਾ ਨਾ ਕਿਸੇ ਨੇ ਤੇ ਉਹਨਾਂ ਸ਼ਿਕਾਰ ਕਰਕੇ ਤੇ ਉਹਨਾਂ ਦਾ ਗੜ੍ਹ ਕਰਤਾ, ਤੇ ਫਿਰ ਇਹਦਾ ਨਾਮ ਪੈ ਗਿਆ ਨਾ ਸ਼ਿਕਾਰਗੜ੍ਹ। ਹਾਂ ਸਮਝ ਆ ਗਿਆ, ਬਾਕੀ ਕੀ ਪਤਾ ਕੀ ਹੋ ਸਕਦਾ, ਕਿਉਂਕਿ ਇੱਧਰ ਰਾਜੇ ਮਹਾਰਾਜੇ ਹੋ ਸਕਦਾ ਸ਼ਿਕਾਰ ਖੇਡਦੇ ਹੋਣ, ਤੇ ਤਾਂ ਇੱਥੇ ਸ਼ਿਕਾਰਗਾਹ ਹੋਵੇ, ਕੋਈ ਸ਼ਿਕਾਰਗੜ੍ਹ ਕਹਿ ਤਾ ਹੋਵੇ। ਬਾਕੀ ਕਸਬਾ ਕਾਫੀ ਲੰਮਾ ਹੈ ਜੋਧਪੁਰ ਤਾਂ ਜੋਧਪੁਰ, ਇਹ ਕਸਬਾ ਹੀ ਬੜਾ ਤਗੜਾ। ਤੇ ਇੱਥੇ ਵੀ ਆਰਮੀ ਦੀਆਂ ਛਾਉਣੀਆਂ ਨੇ, ਆਰਮੀ ਕੈਂਟ ਹੀ ਆ ਮੰਨ ਲਓ ਵੀ। ਤੇ ਵਧੀਆ ਮਾਹੌਲ ਇੱਕ ਨੰਬਰ, ਤੇ ਸਾਫ ਸੁਥਰੀਆਂ ਸੜਕਾਂ ਤੇ ਲੋਕਾਂ ਦਾ ਪਿਆਰ। ਕਦੀ ਕੋਈ ਮੋਟਰ ਲਾ ਕੇ ਖੜ ਜਾਂਦਾ, ਕਦੀ ਕੋਈ ਗੱਡੀ ਵਾਲਾ ਨਾਲ ਲਾ ਕੇ। ਸਤਿ ਸ੍ਰੀ ਅਕਾਲ ਭਾਜੀ, ਕਿੱਧਰ ਸੇ ਆ ਰਹੇ ਹੋ, ਕਹਾਂ ਕਹਾਂ ਜਾਓਗੇ?
ਇਹ ਰੇਲਾਂ, ਇੱਧਰ ਫੌਜੀ ਕੈਂਟ, ਤੇ ਇਹ ਸੜਕਾਂ ਸਾਫ ਸੁਥਰੀਆਂ। ਤੇ ਆਪਾਂ ਜਾ ਰਹੇ ਹਾਂ ਬਾਈ ਗੋਲੂ ਵੱਲ। ਲਓ ਜੀ, ਆਪਾਂ ਆ ਗਏ ਆ ਰੋਡ ਤੋਂ ਬਾਹਰ, ਜੋਧਪੁਰ ਤੋਂ ਕਾਫੀ ਬਾਹਰ ਆ ਗਿਆ, ਘੱਟੋ ਘੱਟ ਬਾਰਾਂ ਤੇਰਾਂ ਕਿਲੋਮੀਟਰ ਬਾਹਰ ਆ ਗਿਆ। ਉੱਚੇ ਵਾਲਾ ਉੱਚੇ ਵਾਲਾ ਇਦਾਂ ਕਰਕੇ ਨਾਮ ਆ ਇੱਥੋਂ ਦਾ ਜਿਹੜਾ ਇਹ ਕਸਬਾ। ਤੇ ਇਹ ਹੋਟਲ ਆ ਜਿਹੜਾ ਆਪਣਾ I T C, ਤੇ ਉੱਥੇ ਆਪਾਂ ਆ ਗਿਆ। ਇਹ ਜਤਿੰਦਰ ਦਾ ਦੋਸਤ ਦਾ ਮੁੰਡਾ ਇਹ ਹੋਟਲ 'ਚ ਇੱਥੇ ਕੰਮ ਕਰਦਾ ਹੈ। ਤੇ ਜਤਿੰਦਰ ਆਪਣਾ ਪੁਲਸੀਆ ਯਾਰ ਟਿੰਕੂ, ਤੇ ਇਹ ਉਹਦੇ ਨਾਲ ਬਾਈ ਇਹ ਰਿਹਾ ਵਾ ਚਟਾਲਿਆਂ ਦੇ ਖਰੇ ਸ਼ਾਇਦ। ਤੇ ਆ ਹੁਣ ਇੱਥੇ ਇਹਨਾਂ ਦਾ ਹੋਟਲ ਆ, ਇੱਥੇ ਰੂਮ ਹੈ, ਇੱਥੇ ਕਮਰੇ ਆ। ਬਾਈ ਤਾਂ ਪਹਿਲਾਂ ਉਦੋਂ ਦਾ ਹੀ ਕਹਿੰਦੇ ਵੀ ਇੱਥੇ ਆ ਜਾਓ, ਇੱਥੇ ਆ ਜਾਓ, ਪਰ ਆਪਾਂ ਅੱਜ ਆਏ ਆ। ਤੇ ਅੱਜ ਹੁਣ ਬਾਈ ਕੋਲ ਰਵਾਂਗੇ, ਬਾਈ ਨੂੰ ਮਿਲਦੇ ਆ। ਤੇ ਬਾਈ ਆਉਂਦਾ ਵਾ, ਬਾਈ ਨੇ ਹੱਥ ਮਾਰਤਾ ਤੇ ਹੁਣ ਗੇਟ ਮਾੜਾ ਜਿਹਾ ਖੋਲੂਗਾ, ਸਾਈਕਲ ਅੰਦਰ ਜਾਵਾਂਗੇ, ਫਿਰ ਦੇਖਾਂਗੇ ਕੀ ਹੁੰਦਾ। ਇਹ ਬਾਈ ਆ ਗੋਲੂ, ਬਾਕੀ ਕੁੰਦਨ ਕੁਮਾਰ ਸ਼ਾਇਦ ਨਾਂ ਇਦਾਂ ਦਾ ਬਾਈ ਦਾ, ਦੇਖਦੇ ਆਂ ਜੀ। ਇਹ ਆਪਣਾ ਸਾਈਕਲ ਖੜਾ ਤੇ ਪੰਜਾਬ ਟੂ ਰਾਜਸਥਾਨ। ਇਹ ਆ ਕੁੰਦਨ ਕੁਮਾਰ, ਕੁੰਦਨ ਕੁਮਾਰ ਹੈ। ਹੋਰ ਬਾਈ ਜੀ, ਕੁੰਦਨ ਕੁਮਾਰ ਹੈ ਨਾ? ਕੁੰਦਨ ਕੁਮਾਰ ਨਾ, ਨਿਕਨੇਮ ਗੋਲੂ।
ਗੋਲੂ, ਹਾਂ।
ਠੀਕ ਹੈ, ਇਹ ਬਾਈ ਆਪਣਾ ਗੋਲੂ ਕੁੰਦਨ ਕੁਮਾਰ ਬਾਈ। ਤੇ ਇਹ ਆਪਾਂ ਨੂੰ ਉਦੋਂ ਦੇ ਵੀਰ ਨਾਲ ਗੱਲ ਹੋ ਰਹੀ ਸੀ ਆਪਣੀ ਰਹਿਣ ਨੂੰ, ਤੇ ਇਹ ਕਹਿੰਦੇ ਸਾਡੇ ਕੋਲ ਆ ਜਾਓ, ਪਰ ਅੱਜ ਆਪਾਂ ਇਹਨਾਂ ਕੋਲ ਆ ਗਏ ਹਾਂ ਫਾਈਨਲੀ। ਚਲੋ ਮਿਲਦੇ ਹਾਂ ਜੀ। ਤੇ ਲਓ ਜੀ, ਆਪਾਂ ਆ ਗਏ ਹਾਂ ਆਪਣੇ ਕਮਰੇ 'ਚ ਤੇ ਪ੍ਰਸ਼ਾਦਾ ਪਾਣੀ ਛਕ ਲਿਆ, ਤੇ ਹੁਣ ਆਪਾਂ ਵੀਡੀਓ ਐਡਿਟ ਕਰਕੇ ਦਿਖਾਵਾਂਗੇ। ਤੇ ਆਸ ਕਰਦੇ ਕਿ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਊਗੀ, ਚੰਗੀ ਲੱਗੀ ਹੋਊਗੀ, ਕਿਉਂਕਿ ਆਪਾਂ ਘੁੰਮ ਰਹੇ ਹਾਂ ਰਾਜਿਆਂ ਮਹਾਰਾਜਿਆਂ ਦੇ ਸ਼ਹਿਰ ਜੋਧਪੁਰ ਨੂੰ। ਰਾਜਸਥਾਨ ਸਾਰਾ ਹੀ ਰਾਜਿਆਂ ਮਹਾਰਾਜਿਆਂ ਦੇ ਮਹਿਲਾਂ ਨਾਲ ਭਰਿਆ ਪਿਆ, ਕਿਲਿਆਂ ਨਾਲ ਭਰਿਆ ਪਿਆ, ਪਰ ਜਿਹੜਾ ਜੋਧਪੁਰ ਦੇ ਸ਼ਹਿਰ ਦੇ ਕਿਲੇ ਨੇ ਜਾਂ ਹੋਰ ਮਹਿਲ ਮੂਲ ਨੇ ਜਾਂ ਹੋਰ ਕੋਈ ਵੀ ਜਿਹੜੀ ਸੱਭਿਅਤਾ ਚੀਜ਼ ਆ ਜਾਂ ਇਤਿਹਾਸਕ ਚੀਜ਼ਾਂ ਨੇ, ਉਹ ਬਹੁਤ ਵਧੀਆ ਚੀਜ਼ਾਂ ਨੇ ਤੇ ਬੜੀ ਤਗੜਾ ਇਤਿਹਾਸ ਉਹਨਾਂ ਵਿੱਚ ਲਿਖਿਆ। ਤੇ ਪੁਰਾਣੀਆਂ ਕਈ ਕਈ ਸੌ ਸਦੀਆਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਰਹੇ ਹਾਂ, ਤੁਹਾਨੂੰ ਵਿਖਾ ਰਹੇ ਹਾਂ। ਤੇ ਇਹ ਵੀਡੀਓ ਆਸ ਕਰਦਾ ਕਿ ਤੁਹਾਨੂੰ ਚੰਗੀ ਲੱਗੀ ਹੋਊਗੀ, ਤੁਸੀਂ ਲਾਈਕ ਵੀ ਕਰਤਾ ਹੋਊਗਾ, ਕਮੈਂਟ ਵੀ ਕਰਤਾ ਹੋਊਗਾ ਤੇ ਸ਼ੇਅਰ ਵੀਡੀਓ ਜ਼ਰੂਰ ਕਰ ਦਿਓ ਤਾਂ ਜੋ ਇਹ ਵੀਡੀਓ ਤੁਹਾਡੇ ਯਾਰਾਂ ਦੋਸਤਾਂ ਮਿੱਤਰ ਤੱਕ ਪਹੁੰਚ ਸਕੇ, ਉਹ ਵੀ ਆਪਣੇ ਨਾਲ ਸਫ਼ਰ ਕਰਨ। ਮੈਂ ਸਾਈਕਲ ਤੇ ਕਰੂੰਗਾ, ਤੁਸੀਂ ਸਾਰੇ ਰਲ ਕੇ ਭਰਾ ਤੇ ਭੈਣਾਂ ਮੇਰੇ ਨਾਲ ਫੋਨ ਤੇ ਸਫ਼ਰ ਕਰੋਗੇ, ਤੁਸੀਂ ਸਾਰਾ ਰਾਜਸਥਾਨ ਫੋਨ ਤੇ ਘੁੰਮੋਗੇ, ਵਧੀਆ ਵਧੀਆ ਕਿਲੇ, ਵਧੀਆ ਵਧੀਆ ਜਗ੍ਹਾ, ਇਤਿਹਾਸਕ ਗੁਰਦੁਆਰੇ, ਮੰਦਿਰ ਸਭ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੁਹਾਨੂੰ ਵਿਖਾਵਾਂਗੇ। ਤੁਸੀਂ ਇਦਾਂ ਹੀ ਆਪਣਾ ਪਿਆਰ ਤੇ ਦੁਆਵਾਂ ਭਰਿਆ ਹੱਥ, ਮਿਹਰ ਭਰਿਆ ਹੱਥ ਵਾਹਿਗੁਰੂ ਰੱਖੇ ਤੇ ਤੁਸੀਂ ਇਦਾਂ ਹੀ ਆਪਣੀਆਂ ਦੁਆਵਾਂ ਤੇ ਪਿਆਰ ਦਿੰਦੇ ਰਹਿਣਾ। ਤੇ ਤੁਹਾਡਾ ਦੁਆਵਾਂ ਪਿਆਰ ਜਦੋਂ ਮਿਲਦਾ ਤੇ ਹੋਰ ਉਤਸ਼ਾਹਿਤ ਹੁੰਦਾ ਕਿ ਹੋਰ ਵੀ ਵਧੀਆ ਤੋਂ ਵਧੀਆ ਕੰਮ ਕਰੀਏ। ਬਾਕੀ ਜੇ ਕੋਈ ਗਲਤੀ ਸ਼ਲਤੀ ਹੁੰਦੀ ਆ ਤਾਂ ਜ਼ਰੂਰ ਦੱਸ ਦਿਆ ਕਰੋ। ਬਾਕੀ ਜਿੰਨੇ ਵੀ ਇਹ ਵੀਡੀਓ ਵੇਖਦੇ ਆ, ਇੱਕ ਨਿੱਕਾ ਜਿਹਾ ਮੈਸੇਜ ਕਮੈਂਟ ਜ਼ਰੂਰ ਕਰਿਆ ਕਰੋ, ਭਾਵੇਂ ਆਪਣਾ ਨਾਮ ਲਿਖ ਦਿਆ ਕਰੋ, ਪਤਾ ਲਿਖ ਦਿਆ ਕਰੋ ਜਾਂ ਕੋਈ ਵੀਡੀਓ ਬਾਰੇ ਜ਼ਰੂਰ ਦੱਸ ਦਿਆ ਕਰੋ। ਤੇ ਆਸ ਕਰਦੇ ਹਾਂ ਵੀਡੀਓ ਅੱਜ ਲਈ ਪਸੰਦ ਆਈ ਹੋਊਗੀ। ਲਾਈਕ ਕਰ ਦਿੱਤਾ, ਕਮੈਂਟ ਵੀ ਹੋ ਗਿਆ, ਸ਼ੇਅਰ ਹੋ ਰਹੀ ਹੈ। ਤੇ ਚਲੋ ਮਿਲਦੇ ਹਾਂ ਸਵੇਰੇ ਫਿਰ ਨਵੇਂ ਸੜਕ, ਨਵੇਂ ਲੋਕ, ਨਵੀਆਂ ਰਾਹਾਂ ਤੇ, ਉਹੀ ਸਾਈਕਲ ਤੇ ਉਹੀ ਤੁਹਾਡਾ ਆਪਣਾ ਨਸੀਬ ਸਿੰਘ ਖਾਲਸਾ। ਤੇ ਤਦ ਤੱਕ ਲਈ ਦਿਓ ਇਜਾਜ਼ਤ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।